ਕਮਿਊਨਿਟੀ ਹਾਲ ਇਨਕੰਪਲੀਟ ਪਿਆ, ਉਹਦਾ ਦੌਰਾ ਕੀਤਾ। ਇਹ ਜਿਹੜੇ ਆਪਣੇ ਆਭਾ ਸਕੁਆਇਰ ਵਾਲੇ ਇੱਧਰ, ਉਹਨਾਂ ਨੇ ਸਾਰਾ ਦੌਰਾ ਕੁਝ ਕੀਤਾ। ਉਸ ਗੱਲ ਨੂੰ 3 ਮਹੀਨੇ ਹੋ ਗਏ ਮੇਰੇ ਖਿਆਲ। ਉਹਦੇ ਬਾਅਦ ਕੀ ਬਣਿਆ? ਮਤਲਬ ਲੋਕਲ ਬਾਡੀਜ਼ ਮਿਨਿਸਟਰ ਕੇਮ, ਉਹਨਾਂ ਨੇ ਖੂਬ ਕਰੇ, ਮਤਲਬ ਕਿਸੇ ਨੂੰ ਚਿੱਠੀਆਂ ਵੀ ਕੱਢਤੀ, ਇਹ ਉਹ, ਬਟ what happened? ਕੀ ਬਣਿਆ ਉਹਦੇ ਬਾਅਦ? ਕੋਈ ਪ੍ਰੋਜੈਕਟ ਦੇ ਕੰਪਲੀਸ਼ਨ ਦੇ ਵਿੱਚ ਤੇਜ਼ੀ ਆਈ? ਕੋਈ ਫਾਈਲਾਂ ਮੂਵ ਕੀਤੀ? ਆਭਾ ਸਕੁਆਇਰ ਅੱਜ ਵੀ ਕਨੈਕਸ਼ਨਸ ਨਹੀਂ ਮਿਲ ਰਹੇ ਲੋਕਾਂ ਨੂੰ। ਤੇ ਸੀਐਮ ਸਾਹਿਬ ਆ ਕੇ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਕਰੂੰਗਾ ਐਜ਼ ਅ ਜਰਨਲਿਸਟ, ਤੁਸੀਂ ਵਾਟਰ ਵਰਕਸ ਜਾਓ ਤੇ ਜਿਹੜਾ ਸੀਐਮ ਸਾਹਿਬ ਬਟਨ ਨੱਪ ਕੇ ਗਏ ਸੀ, ਯਾਦ ਹੋਣਾ ਹੈ, ਅਸੀਂ ਵੀ ਉੱਥੇ ਉਸ ਟਾਈਮ, ਈਵਨ ਦੋ ਸਾਨੂੰ ਅੰਦਰ ਬੈਠਣ ਦਾ ਤਾਂ ਟਾਈਮ ਨਹੀਂ ਦਿੱਤਾ ਸੀ, ਅਸੀਂ ਬਾਹਰ ਸੜਕ ਤੇ ਖੜੇ ਹੋ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਸੀ। ਬਟ ਉੱਥੇ ਜਾ ਕੇ ਪਲੀਜ਼ ਵੈਰੀਫਾਈ ਕਰੋ ਵੀ ਜਿਹੜਾ ਬਟਨ ਉਹ ਨੱਪ ਕੇ ਗਏ ਸੀ, ਜਿਹੜੀ ਗੱਲ ਉਹਨਾਂ ਨੇ ਕਹੀ ਸੀ ਵੀ ਇਸ ਸਿਸਟਮ ਨਾਲ ਜਿਹੜਾ ਮੈਂ ਹੁਣ ਉਦਘਾਟਨ ਕਰਕੇ ਜਾ ਰਿਹਾ, ਸ਼ਹਿਰ ਨੂੰ ਕੀ ਸਹੂਲੀਅਤ ਮਿਲੂਗੀ, ਉਹਨਾਂ ਦੇ ਬਿਆਨ ਕੱਢ ਲਿਆ ਜੇ, ਪਲੀਜ਼ ਮੇਰੀ ਗੱਲ ਤੇ ਨਾ ਵਿਸ਼ਵਾਸ ਕਰਿਆ ਜੇ। ਤੇ ਹੁਣ ਅੱਜ ਮੌਕੇ ਤੇ ਕੀ ਪੋਜੀਸ਼ਨ ਹੈ? ਐਂਡ ਉਹ ਬੜੀ ਟੈਕਨੀਕਲ ਜਿਹੀ ਗੱਲ ਹੈ, ਪਰ ਮੋਟਾ ਮੋਟਾ ਸੀਗਾ ਵੀ ਉਸ ਨਾਲ 24 ਘੰਟੇ ਉਹ ਸਿਸਟਮ ਚੱਲਣਾ ਚਾਹੀਦਾ ਸੀ। ਤੇ ਅੱਜ ਮੈਂ ਦਾਅਵੇ ਨਾਲ ਕਹਿ ਸਕਦਾ, ਮੇਰੇ ਖਿਆਲ 3 ਤੋਂ 4 ਘੰਟੇ ਤੋਂ ਜ਼ਿਆਦਾ ਉਹ ਸਿਸਟਮ ਨਹੀਂ ਚੱਲਦਾ। ਸੋ ਕਹਿਣ ਦਾ ਭਾਵ ਹੈ ਹਰ ਚੀਜ਼ ਦੇ ਵਿੱਚ ਇੱਕ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਅੱਜ ਦੀ, ਕਿਉਂਕਿ ਮੇਅਰ ਸਾਹਿਬ ਮੇਰੇ ਕੋਲੇ ਬੈਠੇ ਹੈ, ਐਂਡ ਈਵਨ ਦੋ ਸਾਡੀ ਟੀਮ ਸਾਹਿਬਾਨ, ਕਾਰਪੋਰੇਟਰਸ ਆਪਣੇ ਵੱਲੋਂ ਤਾਂ ਹਰ ਪ੍ਰਯਾਸ ਕਰਦੇ, ਪਰ ਇਹਨਾਂ ਦੇ ਮਤੇ, ਇਹਨਾਂ ਦੀ ਫਾਈਲਾਂ ਰੁਲਦੀ ਰਹਿੰਦੀ ਹੈ। ਅੱਜ ਟ੍ਰਿਬਿਊਨ ਦੀ ਖਬਰ ਹੈ ਅੱਜ ਦੀ। ਵੈਸੇ ਮੈਂ ਪੀਸੀ ਦੇ ਵਿੱਚ ਗੱਲ ਨਹੀਂ ਕਰਨੀ ਸੀ, ਪਰ ਕਿਉਂਕਿ ਅੱਜ ਆਹ ਖਬਰ ਆਈ, ਮੈਂ ਵੇਖਿਆ, ਉਹ ਕਹਿੰਦੇ ਵੀ now admin secretary's office to grant approval of municipal works। ਉਹ ਕਹਿੰਦੇ ਵੀ ਹੁਣ ਅਸੀਂ ਜਿਹੜੇ ਮਿਊਨਿਸਪਲ ਦੇ ਐਮਸੀ ਸਾਹਿਬਾਨ, ਮੇਅਰ ਸਾਹਿਬ ਜਿਹੜੇ ਮਤੇ ਭੇਜਦੇ ਆ, ਵੀ ਐਡਮਿਨਿਸਟ੍ਰੇਟਿਵ ਸੈਕਟਰੀ ਜਿਹੜਾ ਹੈ, ਉਹ ਉਹਦੀ ਅਪਰੂਵਲ ਦੇਊਗਾ। ਪਰ ਇਹਦੇ ਵਿੱਚ ਜਿਹੜੀ ਪਤੇ ਦੀ ਗੱਲ ਹੈ ਵੀ 73rd ਤੇ 74th ਆਪਣੇ ਸੰਵਿਧਾਨ ਦੀ ਅਮੈਂਡਮੈਂਟ ਸੀਗੀ, ਉਹਦੇ ਵਿੱਚ ਉਹਨਾਂ ਨੇ ਤਾਕਤਾਂ ਕਾਰਪੋਰੇਸ਼ਨਸ ਨੂੰ ਦਿੱਤੀ ਸੀ ਸਰਕਾਰ ਨੇ ਵੀ ਇਹਨਾਂ ਨੂੰ ਇੰਨੀ ਲਿਬਰਟੀ, ਅਥਾਰਟੀ, ਆਜ਼ਾਦੀ ਹੋਣੀ ਚਾਹੀਦੀ ਵੀ ਆਪਣੇ ਆਪ ਦੇ ਫੈਸਲੇ, ਸ਼ਹਿਰ ਦੇ ਫੈਸਲੇ ਕਾਰਪੋਰੇਸ਼ਨ ਲੈਣ, ਕਿਉਂਕਿ ਆਪਾਂ ਲੋਕਾਂ ਨੇ ਹੀ ਬਣਾਈ ਹੈ ਕਾਰਪੋਰੇਸ਼ਨ, ਆਪਾਂ ਲੋਕਾਂ ਨੇ ਹੀ ਮੇਅਰ ਨੂੰ ਬਣਾਇਆ। ਲੇਕਿਨ ਉੱਥੇ ਕੁਝ ਉਹਦਾ ਮਤਲਬ ਕੁਝ ਨਹੀਂ ਚੱਲ ਰਿਹਾ ਉਹਦਾ, ਕੋਈ ਅਥਾਰਟੀ, ਕੋਈ ਉਹਨਾਂ ਕੋਲੇ ਕੋਈ ਇੰਡੀਪੈਂਡੈਂਸ ਨਹੀਂ ਹੈ। ਮੇਅਰ ਸਾਹਿਬ ਮੇਰੇ ਖਿਆਲ 1 ਰੁਪਏ ਦਾ ਵੀ ਤੁਸੀਂ ਸ਼ਾਇਦ ਬਿੱਲ ਨਹੀਂ ਪਾਸ ਕਰ ਸਕਦੇ। So that is his power. ਤੇ ਦੂਜਾ 2022 ਦੇ ਵਿੱਚ, ਠੀਕ ਹੈ ਜੀ, 2022 ਦੇ ਵਿੱਚ ਸਰਕਾਰ ਨੇ ਵੇਖਿਆ ਕਿ ਬਹੁਤ ਦਿੱਕਤ ਆ ਰਹੀ ਹੈ, 166 ਲੋਕਲ ਬਾਡੀਜ਼ ਹੈ, ਤੇ ਸਰਕਾਰ ਨੇ 2022 ਦੇ ਵਿੱਚ ਇੱਕ ਆਰਡਰ ਕੱਢਿਆ ਸੀਗਾ ਵੀ ਜਿਹੜੇ ADCs ਹੈ, ADCG, ਹਰ ਜ਼ਿਲ੍ਹੇ ਦੇ ਵਿੱਚ ADCG ਹੁੰਦਾ ਹੈ, ਤੇ ਉਹਨੂੰ ਐਜ਼ ਅ ਫੀਲਡ ਅਫਸਰ ਉਹਨੂੰ ਅਪਾਇੰਟ ਕੀਤਾ ਸੀ ਤੇ ਉਹ ਮਤਲਬ ਉਹਨਾਂ ਨੂੰ ਪਾਵਰਸ ਦਿੱਤੀ ਸੀ ਵੀ ਤੁਸੀਂ ਜਿਹੜੀ ਹੈ ਦਿੱਕਤਾਂ ਆ ਰਹੀ ਹੈ ਵੀ ਤੁਸੀਂ ਉਹਨੂੰ ਸਪੀਡ ਅਪ ਕਰਨ ਵਾਸਤੇ ਤੁਹਾਨੂੰ ਅਸੀਂ ਉਹ ਮਤਲਬ ਅਹੁਦਾ ਦਿੰਦੇ ਹਾਂ। ਲੇਕਿਨ ਅੱਜ ਉਹ ਕਹਿੰਦੇ ਹੈ ਵੀ ਕਲੈਰੀਫਿਕੇਸ਼ਨ ਉਹਨਾਂ ਨੇ ਮੰਗੀ ਹੈ, ਸਰਕਾਰ ਨੇ ਆਪਣੇ ਆਰਡਰ ਤੇ ਹੀ ਕਲੈਰੀਫਿਕੇਸ਼ਨ ਮੰਗੀ ਵੀ ADCG ਦਾ ਰੋਲ ਕੀ ਹੈ ਜਿਹੜਾ ਅਸੀਂ ਉਹਨੂੰ ਫੀਲਡ ਅਫਸਰ ਅਪਾਇੰਟ ਕੀਤਾ ਸੀ। ਸੋ ਮੈਂ ਜਿਹੜੀ ਗੱਲਾਂ ਤੁਹਾਨੂੰ ਦੱਸ ਰਿਹਾ, ਦ ਪੁਆਇੰਟ is, ਆਪਣੇ ਸ਼ਹਿਰ ਦੇ ਮੈਂ ਉੱਤੇ ਆਂਦਾ ਵਾਪਸ। ਹੁਣ ਆਪਾਂ ਗੰਦਗੀ ਦੀ ਮੈਂ ਜਿਹੜੀ ਗੱਲ ਕਰ ਰਿਹਾ ਸੀ, ਰੈਂਕਿੰਗ ਦੀ ਗੱਲ ਕਰ ਰਿਹਾ ਸੀ, ਵਾਟਰ ਲੌਗਿੰਗ ਦੀ ਗੱਲ ਕਰ ਰਿਹਾ, ਪਾਣੀ ਸਾਫ਼ ਨਹੀਂ ਹੋ ਰਿਹਾ ਉਹਦੀ ਗੱਲ ਕਰ ਰਿਹਾ। ਇੱਕ ਬਹੁਤ ਵੱਡੀ ਸਮੱਸਿਆ ਹੈ, ਤੁਸੀਂ ਥੋੜਾ ਜਿਹਾ ਪਿੱਛੇ ਜਾਓ ਅਗੇਨ, ਜਦੋਂ ਤੱਕ ਸੁਨੀਲ ਜੀ ਸੀਗੇ ਸੱਤਾ 'ਚ, ਆਪਣੇ ਕੋਲੇ ਸਪੈਸ਼ਲੀ ਜੇ ਆਪਾਂ ਲਾਸਟ 2 ਸਾਲਾਂ ਦਾ ਟੈਨਿਓਰ, ਫੁੱਲ ਟਾਈਮ ਕਮਿਸ਼ਨਰ ਸੀਗਾ ਆਪਣੇ ਕੋਲੇ। ਐਂਡ ਲਗਾਤਾਰ ਮੈਂ ਹਰ Press Conference 'ਚ, ਵਿਧਾਨ ਸਭਾ 'ਚ ਚਿੱਠੀਆਂ, ਮੈਂ ਕਿਉਂ ਬਾਰ-ਬਾਰ ਰੌਲਾ ਪਾਉਂਦਾ ਵੀ ਸਾਨੂੰ ਇੱਕ ਫੁੱਲ ਟਾਈਮ ਕਮਿਸ਼ਨਰ ਚਾਹੀਦਾ ਹੈ, ਕਿਉਂਕਿ ਮੇਅਰ ਸਾਹਿਬ, ਐਮਸੀ ਸਾਹਿਬਾਨ, ਕਾਰਪੋਰੇਸ਼ਨ ਇਹ ਮਤੇ ਪਾ ਪਾ ਕੇ ਭੇਜਦੀ ਹੈ, ਠੀਕ ਹੈ ਜੀ, ਤੇ ਉੱਥੇ ਜਾਂਦੇ ਹੈ ਔਰ ਫੁੱਲ ਟਾਈਮ ਕਮਿਸ਼ਨਰ ਹੈ ਨਹੀਂ। ਤੇ ਇੱਕ ਮੈਂ ਉਦਾਹਰਣ ਦਿੰਦਾ, ਡੀਸਿਲਟਿੰਗ, ਠੀਕ ਹੈ ਜੀ, ਡੀਸਿਲਟਿੰਗ ਮਸ਼ੀਨਾਂ ਲਾਈ ਹੋਈ ਸੀ, ਕਿਉਂਕਿ ਮੀਂਹ ਤੋਂ ਪਹਿਲਾਂ ਆਪਾਂ ਨੂੰ ਪਤਾ ਵੀ ਡੀਸਿਲਟਿੰਗ ਨਹੀਂ ਹੋਊਗੀ ਤਾਂ ਬਹੁਤ ਪ੍ਰੋਬਲਮ ਆਊਗੀ। ਅਨਫੋਰਚੂਨੇਟਲੀ ਵਿੱਚ ਹੀ ਆਪਰੇਸ਼ਨ ਸਿੰਦੂਰ ਆ ਜਾਂਦਾ ਹੈ, ਰਾਈਟ ਮੇਅਰ ਸਾਹਿਬ? ਉਸ ਟਾਈਮ ਆਪਣੀ ਡੀਸਿਲਟਿੰਗ ਮਸ਼ੀਨਾਂ ਚੱਲ ਰਹੀ ਸੀ ਮੀਂਹ ਤੋਂ ਪਹਿਲੇ, ਮਾਰਚ ਦੇ ਵਿੱਚ I think. ਹਾਂ।
ਇੱਕ ਚੱਲ ਰਹੀ ਸੀ।
ਹਾਂ, ਇੱਕ ਡੀਸਿਲਟਿੰਗ ਮਸ਼ੀਨ ਚੱਲ ਰਹੀ ਸੀ ਤੇ ਇਹਨਾਂ ਨੇ ਟੈਂਡਰ ਲਾ ਰੱਖੇ ਸੀ। ਉਹ ਚਲੋ ਅਨਫੋਰਚੂਨੇਟਲੀ ਆਪਰੇਸ਼ਨ ਸਿੰਦੂਰ ਆਂਦਾ ਹੈ, ਉਹ ਕੰਮ ਬੰਦ ਹੋ ਜਾਂਦਾ, ਚਲੇ ਜਾਂਦੇ। ਉਹਦੇ ਬਾਅਦ ਇਹ ਫਿਰ ਟੈਂਡਰ ਲਾਉਂਦੇ।
ਨਹੀਂ, ਟੈਂਡਰ ਉਸੇ ਨੂੰ ਕੰਟੀਨਿਊ।
ਉਸੇ ਨੂੰ ਕੰਟੀਨਿਊ ਵਾਸਤੇ ਕਰਦੇ ਆ। ਫਿਰ ਮੀਂਹ ਦੀ ਸਿਚੁਏਸ਼ਨ ਆ ਜਾਂਦੀ ਹੈ, ਕ੍ਰਿਟੀਕਲ ਏਰੀਆ, ਨਿਸ਼ਾਨ ਜੀ ਬੈਠੇ ਹੈ ਇਹਨਾਂ ਦੇ, ਰਾਜੂ ਜੀ, ਸਤੀਸ਼ ਜੀ, ਰੋਜ਼ ਹੀ ਨਿਸ਼ਾਨ ਜੀ ਦੇ ਵਾਰਡ ਦੇ ਵਿੱਚ ਤਾਂ ਤਿੰਨ ਵਾਰ ਤਾਂ ਮੈਂ ਜਾ ਕੇ ਆ ਗਿਆ। ਉਹਦੀ ਅਪਰੂਵਲ ਵਾਸਤੇ ਹੁਣ ਜਿਹੜੀ ਇੱਕ ਡੀਸਿਲਟਿੰਗ ਕਲੀਨ, ਉਹਨੂੰ ਮਤਲਬ ਸੁਪਰ ਸਕਸ਼ਨ ਦਾ ਹੁਣ ਮਨਜ਼ੂਰੀ ਦਿੱਤੀ ਗਈ ਹੈ, ਉਹ 20 ਦਿਨ ਤੱਕ in an emergency situation in the DC। ਸੱਤਾਧਾਰੀ 3 ਸਾਲਾਂ 'ਚ ਤੁਸੀਂ ਕਿਉਂ ਨਹੀਂ ਇੱਕ ਫੁੱਲ ਟਾਈਮ ਕਮਿਸ਼ਨਰ ਅਪਾਇੰਟ ਕਰਾ ਪਾਏ? ਕਿਉਂਕਿ ਸ਼ਹਿਰ ਤਾਂ ਆਪਣਾ ਹੀ ਹੈ, ਜਾਂ ਤਾਂ ਤੁਹਾਡੀ ਨੀਅਤ 'ਚ ਖੋਟ ਹੈ, ਕਿਉਂਕਿ ਜੇ ਫੁੱਲ ਟਾਈਮ ਕਮਿਸ਼ਨਰ ਹੋਊਗਾ, ਉੱਥੇ ਬੈਠੂਗਾ, ਮੇਅਰ ਸਾਹਿਬ ਨੂੰ ਵੀ ਸਹੂਲੀਅਤ ਹੋਊਗੀ, ਉਹਨਾਂ ਨੂੰ ਵੀ ਸਹੂਲੀਅਤ ਹੋਊਗੀ ਤੇ ਆਪਣੇ ਜਿਹੜੇ ਪੈਂਡਿੰਗ ਕੰਮ ਪਏ ਹੈ ਲਗਾਤਾਰ ਫਾਲੋ ਅਪ ਹੋਊਗਾ, ਉਹਦੇ ਵਿੱਚ ਇੰਪਰੂਵਮੈਂਟ ਹੋਊਗੀ। ਸੋ ਇਹ ਬੇਸਿਕ ਗਵਰਨੈਂਸ ਦੇ ਇਸ਼ੂਜ਼ ਹੈ। ਸੋ ਇਹਦੇ ਵਿੱਚ ਦੋ ਹੀ ਚੀਜ਼ਾਂ ਹੈ, ਜਿਵੇਂ ਮੈਂ ਬਾਰ-ਬਾਰ ਕਹਿ ਰਿਹਾ ਵੀ ਜਾਂ ਤਾਂ ਨੀਅਤ ਦੇ ਵਿੱਚ ਖੋਟ ਹੈ ਜਾਂ ਉਹਨਾਂ ਦੀ ਕੋਈ ਸੁਣਦਾ ਨਹੀਂ, ਨਾ ਉਹਨਾਂ ਦੀ ਕੋਈ ਚੱਲਦੀ ਨਹੀਂ, ਕਿਉਂਕਿ ਤੁਹਾਡੇ ਸਾਹਮਣੇ ਹੈ ਸਾਰਾ ਕੁਝ। ਅੱਜ ਤੱਕ ਕਿੰਨੀ ਦਿਨ, ਤਿੰਨ ਵਾਰ ਸੀਐਮ ਅਬੋਹਰ ਆ ਗਿਆ, ਕਦੋਂ ਲਾਸਟ ਸੀਐਮ ਆਏ ਸੀ ਮੇਰੇ ਖਿਆਲ ਕਿਸੇ ਨੂੰ ਯਾਦ ਹੀ ਨਹੀਂ, ਕਦੋਂ ਲਾਸਟ ਕੋਈ ਸਿਟਿੰਗ ਮੁੱਖ ਮੰਤਰੀ ਕਦੋਂ ਆਇਆ ਸੀ।
ਐਂਡ ਜਦੋਂ ਵੀ ਮੁੱਖ ਮੰਤਰੀ ਕਿਤੇ ਜਾਂਦੇ ਹੈ, ਉਹਨਾਂ ਵਾਸਤੇ 10, 15, 20 ਕਰੋੜ ਦਾ ਆਮ ਗੱਲ ਤੁਸੀਂ ਦੇਖ ਲਿਓ, ਤੀਜਾ ਲਾ ਲਓ, ਕਿਉਂਕਿ ਇਹਨਾਂ ਦੀ ਨਹੀਂ, ਮਤਲਬ ਜਾਂ ਤਾਂ ਇਹਨਾਂ ਦੀ ਸੋਚ ਠੀਕ ਨਹੀਂ ਹੈ ਜਾਂ ਇਹਨਾਂ ਅਗੇਨ ਮਤਲਬ ਵੀ ਕੋਈ ਬਦਲ ਕੇ ਦੇਖ ਲਓ ਬੰਦਾ, ਕਿਉਂਕਿ ਅਲਟੀਮੇਟਲੀ ਨੁਕਸਾਨ ਤਾਂ ਆਪਣੇ ਸਾਰਿਆਂ ਦਾ ਹੀ ਹੋ ਰਿਹਾ ਹੈ, ਜਿਹਨੇ ਵੋਟ ਦਿੱਤੇ, ਨਹੀਂ ਦਿੱਤੇ, ਜਿਹੜਾ ਕਿਸੇ ਪਾਰਟੀ ਨਾਲ ਅਟੈਚ ਹੈ। ਸ਼ਹਿਰ ਦਾ ਵਾਪਸ ਮਸਾਂ ਸ਼ਹਿਰ ਨੂੰ ਰਹਿਣ ਲਾਇਕ ਬਣਾਇਆ ਸੀ। ਸੋ ਇਹ ਬਹੁਤ ਇੱਕ ਅਹਿਮ ਗੱਲ ਹੈ। ਐਂਡ ਦੂਜੀ ਗੱਲ ਦੇਖੋ, ਮੇਅਰ ਸਾਹਿਬ ਬੈਠੇ ਹੈ, ਖਰਾਬ ਹੋ ਗਿਆ ਕਿ ਟਿੱਪਰ ਠੀਕ ਕਰਾਓ, ਉਹ ਫਾਈਲ ਪਈ ਹੈ ਜੀ ਉੱਥੇ, ਕਿਉਂਕਿ ਅਗੇਨ ਜਾਂ ਤਾਂ ਸਾਨੂੰ ਅਥਾਰਟੀ ਦੇ ਦਿਓ ਮੇਅਰ ਸਾਹਿਬ ਨੂੰ ਵੀ ਠੀਕ ਹੈ ਜੀ, ਤੁਹਾਨੂੰ ਅਥਾਰਟੀ ਦੇ ਦਿੰਦੇ, ਪਰ ਉਹ ਫਾਈਲਾਂ ਪਈ ਹੈ ਜੀ, ਪਈ ਹੈ ਜੀ, ਪਈ ਹੈ ਜੀ। ਇਹ ਵੀ ਔਖੇ ਸੌਖੇ ਹੁੰਦੇ ਆ, ਕਿੰਨੀ ਵਾਰ ਔਖੇ ਸੌਖੇ ਹੁੰਦੇ ਆ। ਸੋ these are ਬੜੀ ਮਤਲਬ ਬੜੇ ਸੀਰੀਅਸ ਇਸ਼ੂਜ਼ ਹੈ। ਉਹਦੇ ਰਾਹੀਂ ਅੱਜ ਫਾਈਨਲੀ ਹੁਣ ਚਲੋ ਅਸੀਂ ਵੀ ਮਜਬੂਰੀ 'ਚ ਚਿੱਠੀਆਂ ਤਾਂ ਬਥੇਰੀ ਲਿਖਤੀ, ਪਰ ਇੱਕ ਹੋਰ ਚਿੱਠੀ ਲਿਖਣ ਜਾ ਰਹੇ ਹਾਂ, ਉਹਦੀ ਵੀ ਮੈਂ ਤੁਹਾਨੂੰ ਕਾਪੀ ਦੇਵਾਂਗਾ, ਮੰਤਰੀ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ। ਐਂਡ ਨੈਕਸਟ ਜਿੰਨੇ ਵੀ ਪ੍ਰੋਬਲਮਸ ਹੈ ਤੇ ਜਿਹੜੀ ਜਿਹੜੀ ਮੈਂ ਕੁਝ ਫਾਈਲਾਂ ਦੀ ਗੱਲ ਕਰ ਰਿਹਾ ਸੀ, ਮੈਂ ਇੱਕ ਇੱਕ ਫਾਈਲ ਇੱਥੇ ਪਾਈ ਹੋਈ ਹੈ, ਕਿਉਂਕਿ ਤੁਹਾਨੂੰ ਨਾ ਲੱਗੇ ਵੀ ਸੰਦੀਪ ਐਵੇਂ ਗੱਲ ਕਰ ਰਿਹਾ, ਮੈਂ ਤੁਹਾਨੂੰ ਫਾਈਲਾਂ ਦੀ ਲਿਸਟ ਦੇ ਦਿਆਂਗਾ ਵੀ ਜਿਹੜੇ ਜਿਹੜੇ ਪੈਂਡਿੰਗ ਬਿਲਸ ਪਏ ਹੈ। ਮਤਲਬ ਆਪਣੇ ਉਹ ਜਿਹੜਾ ਪਾਣੀ ਦੇ ਵਿੱਚ ਫਿਟਕਣੀ ਕਹਿੰਦੇ ਜੀ ਉਹਨੂੰ, ਤੇ ਅੰਗਰੇਜ਼ੀ 'ਚ ਕੀ ਕਹਿੰਦੇ ਆ?
ਐਲਮ।
ਐਲਮ, ਫਿਟਕਣੀ।
ਫਿਟਕੜੀ।
ਫਿਟਕੜੀ, ਮਤਲਬ ਫਿਟਕੜੀ ਦਾ ਬਿੱਲ ਜਿਹੜਾ ਹੈ ਬੇਸਿਕ, ਉਹ ਪੈਂਡਿੰਗ ਪਿਆ। ਮਤਲਬ ਤੁਸੀਂ ਉਹ ਟ੍ਰੇਲ ਕਢਵਾ ਲਿਆ ਜੇ, ਮਤਲਬ ਬੇਸਿਕ ਚੀਜ਼ਾਂ ਦੇ ਬਿੱਲ ਪੈਂਡਿੰਗ ਪਏ, ਉਹ ਮਤਲਬ ਪੇਮੈਂਟਸ ਨਹੀਂ ਹੋ ਰਹੀ, ਤੇ ਪੇਮੈਂਟਸ ਨਹੀਂ ਹੋਗੀ, ਕੌਣ ਕੰਮ ਕਰੂਗਾ? ਤੇ ਅਗੇਨ ਛੋਟਾ ਜਿਹਾ ਉਦਾਹਰਣ ਦਿੰਦਾ, ਤੁਸੀਂ ਹਮੇਸ਼ਾ ਉਹ ਗੱਲ ਕਰਦੇ ਹੋ, ਰੌਲਾ ਪਾਉਂਦੇ ਹੋ ਸ਼ਰਮਾ ਜੀ, ਪਲਾਸਟਿਕ, ਸਿੰਗਲ ਯੂਜ਼ ਪਲਾਸਟਿਕ, ਜਦੋਂ ਕਮਿਸ਼ਨਰ ਫੁੱਲ ਟਾਈਮ ਬੈਠਦਾ ਸੀ, ਪ੍ਰਸ਼ਾਸਨ ਅਲਰਟ ਸੀ ਤੇ ਕਿੰਨਾ ਕੰਟਰੋਲ ਹੋ ਗਿਆ ਸੀ। ਐਂਡ ਕਿਉਂ ਮੇਨ ਉਹਦੇ ਨਾਲ ਸੀਵਰੇਜ ਬਲੌਕ ਹੁੰਦੇ ਸੀ, ਗੰਦਗੀ ਫੈਲਦੀ ਸੀ, ਹਰ ਚੀਜ਼ ਨੂੰ ਨੁਕਸਾਨ ਸੀ। ਉਹਦੇ ਬਾਅਦ ਅਗੇਨ ਉਵੇਂ ਹੀ ਹੁਣ ਤਾਂ ਮੇਰੇ ਖਿਆਲ ਨਾਲ ਸਿੰਗਲ ਯੂਜ਼ ਪਲਾਸਟਿਕ ਦੇ ਉੱਤੇ ਤਾਂ ਕੋਈ ਗੌਰ ਹੀ ਨਹੀਂ ਕਰ ਰਿਹਾ। ਉਹੀ ਟੀਮਾਂ ਹੈ, ਜਦੋਂ ਸ਼ਹਿਰ ਦੂਜੇ ਨੰਬਰ 'ਤੇ ਆਇਆ ਸੀ ਇੰਪਰੂਵਮੈਂਟ ਕਰਕੇ ਮਸਾਂ, ਉਹੀ ਅਫਸਰ ਬੈਠੇ ਹੈ, ਪਰ ਉਹਨੂੰ ਕੋਈ ਖਿੰਚਾਈ ਨਹੀਂ ਹੈ। ਸੱਤਾਧਾਰੀਆਂ ਦੀ ਉਹਨਾਂ ਨੂੰ ਸ਼ਹਿ, ਪੋਲਿਟਿਕਸ ਹੋ ਰਹੀ ਹੈ, ਪੋਲਿਟਿਕਸ ਹੋਰ ਕਿੱਥੇ ਕਰ ਲਓ ਯਾਰ, ਸ਼ਹਿ ਮਤਲਬ ਤੁਸੀਂ ਦੇਣੀ ਹੈ, ਤੁਸੀਂ ਕਿਸੇ ਨੂੰ ਪ੍ਰਮੋਟ ਕਰਨਾ, ਕੋਈ ਚੰਗੇ ਅਫਸਰ ਦੇ ਕੰਮ ਕਰ ਲਓ। ਸੋ ਬੇਸਿਕ ਚੀਜ਼ਾਂ ਹੈ, ਉਹਦੇ ਮਤਲਬ ਬਿੱਲਸ ਪਾਸ ਨਹੀਂ ਹੋ ਰਹੇ, ਮਤਲਬ ਰਿਪੇਅਰਿੰਗ ਦੇ ਬਿੱਲ ਹੈ, ਲਗਭਗ ਸਾਰਾ ਕੁਝ ਰਿਪੇਅਰਿੰਗ, ਰਿਪੇਅਰਿੰਗ। ਤੇ ਇੰਨਾ ਵੱਡਾ ਸ਼ਹਿਰ ਹੈ, ਮਸ਼ੀਨਾਂ ਹੈ, ਉਹ ਚੱਲੂਗੀ ਤਾਂ ਰਿਪੇਅਰਿੰਗ ਵੀ ਭਾਲਦੀ ਹੈ। ਸੋ ਇਹ ਮੇਨ ਇਸ਼ੂਜ਼ ਹੈ। ਐਂਡ ਮੈਂ ਇੱਕ ਲਾਸਟ ਦੇ ਵਿੱਚ ਆਹ ਵੀ ਗੱਲ ਕਰੂੰਗਾ, ਮੈਂ ਚਿੱਠੀ ਤੁਹਾਨੂੰ ਦੇਵਾਂਗਾ। ਐਂਡ ਜੇ ਇਸ ਚਿੱਠੀ ਦੇ ਉੱਤੇ ਕੋਈ ਗੌਰ ਨਹੀਂ ਕਰਦੇ, ਪਿੱਛੇ ਆਉਣ ਵਾਲੇ ਦਿਨਾਂ 'ਚ ਜੇ ਨਹੀਂ ਕੋਈ ਇੰਪਰੂਵਮੈਂਟ ਹੋਊਗੀ, ਫਿਰ ਮੇਅਰ ਸਾਹਿਬ ਨੂੰ ਮੈਂ ਰਿਕੁਐਸਟ ਕੀਤੀ ਹੈ ਕਿ ਆਓ ਆਪਾਂ ਸਾਰੇ ਰਲ ਮਿਲ ਕੇ, ਐਮਸੀ ਸਾਹਿਬਾਨ ਜਿਹੜੇ ਵੀ ਇੱਥੇ ਬੈਠੇ ਆ ਸਾਰੇ, ਆਪਾਂ ਜਾ ਕੇ ਫਿਰ ਆਪਾਂ ਨੂੰ ਵੀ ਸੜਕਾਂ ਤੇ ਉਤਰਨਾ ਪੈਣਾ ਹੈ।
ਵੀ ਜਾਂ ਤਾਂ ਆ ਕੇ ਸੰਭਾਲ ਲਓ, ਸਾਡੀ ਮਦਦ ਕਰੋ, ਕੋਈ ਸਾਨੂੰ ਹਥਿਆਰ ਦਿਓ, ਨਹੀਂ ਤਾਂ ਅਸੀਂ ਬੈਠੇ ਹਾਂ ਇੱਥੇ, ਮਤਲਬ ਸਾਨੂੰ ਚੱਕ ਕੇ ਅੰਦਰ ਕਰ ਦਿਓ। ਮਤਲਬ ਸ਼ਹਿਰ ਤਾਂ ਤੁਹਾਡਾ ਹੀ ਹੈ, ਸਾਰਿਆਂ ਦਾ ਹੀ ਹੈ, ਆਪਣਾ ਵੀ ਹੈ, ਤੁਹਾਡਾ ਵੀ ਹੈ, ਸਾਰਿਆਂ ਦਾ ਹੈ, ਕੋਈ ਕਿਸੇ ਪਾਰਟੀ ਨਾਲ ਅਟੈਚ ਹੈ। ਸੋ ਬਹੁਤ ਵੱਡਾ ਮਸਲਾ ਹੈ। ਲਾਸਟ ਦੇ ਵਿੱਚ ਪੰਚਾਇਤਾਂ ਦੀ ਕੁਝ ਹੈਗੇ ਇਸ਼ੂਜ਼, ਉਹ ਆਪਾਂ ਨੈਕਸਟ ਵੀਕ ਗੱਲ ਕਰਾਂਗੇ। ਜਿਹੜਾ ਕੁਝ ਪਿੰਡਾਂ ਦੇ ਵਿੱਚ ਚੱਲ ਰਿਹਾ, ਉਹਦੇ ਵਿੱਚ ਮੈਂ ਇੰਨੀ ਕੁ ਗੱਲ ਕਰੂੰਗਾ, ਜਿਹੜੇ ਸਰਪੰਚ, ਨਵੇਂ ਨਵੇਂ ਸਰਪੰਚ ਬਣੇ ਹੈ, ਭਰਾਵੋ, ਹੁਣ ਜਿੰਨੇ ਵੀ ਕੰਮ ਹੋ ਰਹੇ ਹੈ ਟੈਂਡਰਿੰਗ ਪ੍ਰੋਸੈਸ ਦੇ ਵਿੱਚ ਪੰਚਾਇਤਾਂ ਨੂੰ ਤਾਂ ਬਾਈਪਾਸ ਹੀ ਕਰ ਰਹੇ। ਹੁਣ ਮੈਂ ਤੁਹਾਨੂੰ ਉਦਾਹਰਨ ਦੇ ਦਿੰਦਾ, ਗਰਾਊਂਡਸ, ਪਲੇ ਗਰਾਊਂਡਸ ਦਾ ਆਇਆ ਹੈ, ਉਹ ਮੈਂ ਨੈਕਸਟ ਵੀਕ ਤੁਹਾਨੂੰ ਜਨਤਕ ਕਰੂੰਗਾ। ਕਿਸੇ ਪੰਚਾਇਤ ਨਾਲ ਤਾਂ ਕੰਸਲਟ ਹੀ ਨਹੀਂ ਕੀਤਾ ਵੀ ਮੇਰੇ ਪਿੰਡ ਦੇ ਵਿੱਚ ਉਹਨਾਂ ਨੇ ਪਲੇ ਵਾਸਤੇ ਟੈਂਡਰ ਲਾਇਆ ਹੈ। ਪੰਚਾਇਤ ਨੂੰ ਨਾ ਤਾਂ ਪੰਚਾਇਤ ਨੂੰ ਪੁੱਛਿਆ, ਨਾ ਜਿਹੜੇ ਉੱਤੇ ਬੱਚੇ ਖੇਡਦੇ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਡਿਮਾਂਡ ਕੀ ਹੈ, ਕੀ ਚਾਹੀਦਾ। ਟੈਂਡਰ ਲਾਇਆ, ਚਲੋ ਵਧੀਆ ਗੱਲ ਹੈ, ਪਰ ਟੈਂਡਰ ਵੀ ਜਿਹੜੇ ਲਾਏ ਹੈ ਸਾਰੇ ਆਪਣੇ ਪੂਰੇ ਜ਼ਿਲ੍ਹੇ ਦੇ ਵਿੱਚ ਟੈਂਡਰ, ਡਾਇਰੈਕਟ ਟੈਂਡਰ ਹੋਇਆ ਪੰਚਾਇਤਾਂ ਨੂੰ ਬਾਈਪਾਸ ਕਰਕੇ। ਤੇ ਉਹਦੇ ਵਿੱਚ ਅਗੇਨ ਮੈਂ ਬਿਲਕੁਲ ਐਵੇਂ ਹੀ ਇਲਜ਼ਾਮ ਨਹੀਂ ਲਾਉਂਦਾ, ਅਗਲੇ ਹਫਤੇ ਤੱਥਾਂ ਦੇ ਉੱਤੇ ਮੈਂ ਗੱਲ ਕਰੂੰਗਾ। ਤੇ ਤੁਸੀਂ ਵੀ ਜਿਹੜੇ ਪੱਤਰਕਾਰ ਸਾਥੀ ਇੱਥੇ ਬੈਠੇ ਹੋ, ਥੋੜਾ ਬੀਡੀਓ ਦਫ਼ਤਰ ਜਾਓ ਤਾਂ ਸਹੀ, ਉੱਥੇ ਜਾ ਕੇ ਵੇਖੋ ਕੀ ਕੁਝ ਹੋ ਰਿਹਾ ਹੈ, ਕਿਹਦਾ ਨਾਂ ਚੱਲਦਾ ਹੈ, ਕੌਣ ਹਿੱਸਾ ਲੈ ਰਿਹਾ ਹੈ। ਰੇਜਰ ਸਾਹਿਬ ਹੱਸ ਰਹੇ ਹੈ, ਤੇ ਚੈੱਕ ਕਰੋ, ਮਤਲਬ ਜਿਹੜੀ ਗੱਲਾਂ ਹੈ ਉਹ ਮੈਂ ਜਾ ਕੇ ਥੋੜਾ ਪੜਤਾਲ ਤਾਂ ਕਰੋ, ਜਿਹੜਾ ਚਲੋ, ਆਪਣਾ ਕੰਮ ਹੈ।
ਜਿਹਨੂੰ ਜ਼ਿਆਦਾ ਪਤਾ ਜੀ, ਆਮ
ਐਂਡ ਆਖਰੀ ਗੱਲ, ਦੇਖੋ, ਨਸ਼ੇ ਵਿਰੁੱਧ ਐਪੀਸੋਡ ਪਿਛਲੇ 2 ਦਿਨਾਂ ਦੀ। ਆਹ ਦੇਖੋ, ਇੰਜੈਕਸ਼ਨਸ ਇੱਕ ਦੇ ਤਾਂ ਸਰੀਰ ਦੇ ਵਿੱਚ ਪਿਆ ਹੈ। ਆ ਜਦੋਂ ਮੈਂ ਫੋਟੋ ਵੇਖੀ ਸੀ, ਮੈਂ ਵਿਸ਼ਵਾਸ ਨਹੀਂ ਕੀਤਾ, ਮੈਂ ਕਿਹਾ ਹੋ ਹੀ ਨਹੀਂ ਸਕਦੀ, ਆ ਨਕਲੀ ਫੋਟੋ ਹੈ, ਕੋਈ ਸਟੇਜ ਫੋਟੋ ਹੈ, ਕੋਈ ਹੋ ਸਕਦਾ ਕੋਈ ਫਿਲਮ ਦੀ ਸ਼ੂਟਿੰਗ ਹੋ ਰਹੀ। ਮੈਂ ਮਤਲਬ ਚਾਰ ਜਗ੍ਹਾ ਨੂੰ ਚੈੱਕ ਕੀਤਾ, ਵੈਰੀਫਾਈ ਕੀਤਾ, ਮਤਲਬ ਮੈਨੂੰ ਮੇਰੇ ਸਾਹਿਬ, ਮਤਲਬ ਬਿਯੋਂਡ ਸ਼ੌਕ। ਨਾ ਦੂਜੀ ਫੋਟੋ ਦੇਖੋ, ਜਿਹੜੀ ਫੋਟੋ ਹੈ, ਮਤਲਬ ਬਿਲਕੁਲ 35 ਸਾਲ ਦਾ ਮੁੰਡਾ ਸੀ, ਮਤਲਬ ਜਵਾਨ ਸੀ, ਨੌਜਵਾਨ, ਅੱਗੇ ਬੱਚੇ, ਮਤਲਬ ਬਹੁਤ ਚੰਗੇ ਪਰਿਵਾਰ ਤੋਂ ਬਿਲੋਂਗ ਕਰਦਾ ਹੈ। ਤੇ ਕਹਿਣ ਦਾ ਭਾਵ ਹੈ, ਆ ਜਿਹੜਾ ਮਤਲਬ ਨਸ਼ੇ ਵਿਰੁੱਧ ਜਿਹੜੀ ਲੜਾਈ ਛੇੜ ਰੱਖੀ ਹੈ, ਆ ਸਿਰਫ ਸਲੋਗਨ ਤੇ ਉਸ ਤੱਕ ਸੀਮਿਤ ਨਾ ਰੱਖੋ। ਆ ਹਰ ਇੱਕ ਵਰਗ ਨੂੰ, ਮਤਲਬ ਮਜ਼ਦੂਰੀ ਵਾਲੇ ਤੋਂ ਲੈ ਕੇ ਜਿਹੜੇ ਧਨਾਢ ਬੰਦੇ ਹੈ ਉਹਨਾਂ ਤੋਂ ਆ ਜਿਹੜਾ ਕੈਂਸਰ ਆ ਜਿਹੜਾ ਫੈਲ ਰਿਹਾ ਹੈ, ਇਸ ਤੋਂ ਮਾੜੀ ਗੱਲ ਕੀ ਹੋ ਸਕਦੀ? ਐਂਡ ਮੈਂ ਦਾਅਵੇ ਨਾਲ ਕਹਿ ਸਕਦਾ, ਮੈਂ ਇਹਨਾਂ ਦੀ ਹੁਣੇ ਕਢਾਈ ਨਹੀਂ ਰਿਪੋਰਟ, ਮੈਂ ਹਫਤੇ ਬਾਅਦ ਇਹਨਾਂ ਦੀ ਰਿਪੋਰਟ ਕਢਾਊਂਗਾ ਕਾਜ਼ ਆਫ ਡੈਥ। ਐਂਡ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਇਹਨਾਂ ਦਾ ਜਿਹੜਾ ਕਾਜ਼ ਆਫ ਡੈਥ ਹੋਊਗਾ, ਉਹ ਡਰੱਗ ਓਵਰਡੋਜ਼ ਨਹੀਂ ਹੋਊਗਾ, ਹੋਰ ਹੀ ਕੁਝ ਹੋਊਗਾ। ਸੋ ਸਟੈਟਿਸਟਿਕਸ 'ਚ ਵੀ ਨਹੀਂ ਆਣਾ। ਬਾਕੀ ਤਾਂ ਮੈਂ ਕਰ ਹੀ ਨਹੀਂ ਰਿਹਾ, ਕਿਉਂਕਿ ਅੱਜ ਮੇਨ ਏਜੰਡਾ ਸ਼ਹਿਰ ਦੇ ਜਿਹੜੇ ਹਾਲਾਤ ਹੈ ਉਹਦਾ ਸੀਗਾ, ਪਰ ਕਿਉਂਕਿ ਇਹ ਰੀਸੈਂਟਲੀ ਪਿਛਲੇ 2 ਦਿਨਾਂ 'ਚ ਹੋਈ, ਐਂਡ ਵੀਡੀਓਜ਼ ਤਾਂ ਰੋਜ਼ ਆਉਂਦੇ। ਕੱਲ ਵੀ ਕਿਸੇ ਇੱਕ ਸਾਥੀ ਨੇ ਭੇਜਿਆ ਸੀ, ਉਹ ਵਿਚਾਰਾ ਨਹੀਂ, ਅਨਾਜ ਮੰਡੀ 'ਚ ਇੱਕ ਮੁੰਡਾ ਬੈਠਾ ਹੈ, ਇੱਕ ਹੱਥ 'ਚ ਰੋਟੀ ਹੈ ਐਂਡ ਮਤਲਬ ਸੋ
ਚੰਬੋਵਾਲ ਸਾਹਿਬ, ਬੀਐਸਐਫ ਦਾ ਜਵਾਨ ਜਿਹੜਾ।
ਹਾਂ, ਹਰ ਇੱਕ, ਮਤਲਬ, ਐਂਡ ਉਹਦੇ ਵਿੱਚ ਮੈਂ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਨੂੰ ਇੱਕ ਵਾਰੀ ਫੇਰ ਕਹਿੰਦਾ, ਦੇਖੋ, ਇਹਦੇ ਵਿੱਚ ਪੁਲਿਸਿੰਗ ਹੈ ਸਿਰਫ, that is one part. ਇਹਦੇ ਵਿੱਚ ਆਪਾਂ ਨੂੰ ਜਦੋਂ ਤੱਕ ਸਮਾਜ, ਆਪਾਂ ਸਾਰੇ, ਕਿਉਂਕਿ ਇਹ ਜਿਹੜੇ ਵੀ ਬੱਚੇ ਹੈ, ਕਿਸੇ ਦਾ ਭਰਾ ਹੈ, ਕਿਸੇ ਦਾ ਘਰ ਵਾਲਾ ਹੈ, ਕਿਸੇ ਦਾ ਚਾਚਾ ਹੈ, ਇਹਦੇ ਵਿੱਚ ਨਸ਼ੇ ਨੂੰ ਕੰਟਰੋਲ ਕਰਨ ਵਾਸਤੇ ਆਪਾਂ ਨੂੰ ਸਾਰਿਆਂ ਨੂੰ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਸਰਕਾਰ, ਪੁਲਿਸ, ਕਿਉਂਕਿ ਸਭ ਤੋਂ ਔਖਾ ਕੰਮ ਕੀ ਹੈ? ਕਿਸੇ ਤੋਂ ਨਸ਼ਾ ਛੁਡਾਣਾ। ਤੇ ਉਹਨੂੰ it is a long term process, ਉਹਦਾ ਬੜਾ ਧਿਆਨ ਰੱਖਣਾ ਪੈਂਦਾ ਹੈ। ਐਂਡ ਜਿੰਨੀ ਵੀ ਬਦਮਾਸ਼ੀਆਂ, ਕਤਲ ਹੋ ਰਹੇ ਹੈ, ਇਹ ਜਿਹੜੇ ਫਿਰੌਤੀਆਂ ਵਾਲੇ ਮਸਲੇ, ਸਰੇਆਮ ਗੋਲੀਆਂ ਜਿਹੜੀ ਚੱਲਦੀ ਹੈ, ਉਹਦੇ ਵਿੱਚ 99% ਜਿਹੜੇ ਵਾਰਦਾਤ ਕਰਨ ਆਉਂਦੇ ਹੈ, ਉਹ ਮਤਲਬ ਨਸ਼ੇ 'ਚ ਹੁੰਦੇ। ਮਤਲਬ ਸੋ ਬਹੁਤ ਮਤਲਬ ਆਪਣੇ ਅਬੋਹਰ ਦੇ ਵਿੱਚ ਤਾਂ, ਤੇ ਮੈਨੂੰ ਪਿਛਲੇ 3 ਦਿਨਾਂ 'ਚ ਬਹੁਤ ਸਾਰੇ ਲੋਕਾਂ ਨੇ ਕਹਿਤਾ ਜੀ ਨਸ਼ੇ ਵਾਲਾ ਵੀ, ਮੈਨੂੰ ਲੋਕ ਫੋਨ ਕਰਦੇ ਵੀ ਯਾਰ ਅਬੋਹਰ 'ਚ ਤਾਂ ਅਸੀਂ ਕਦੇ ਸੁਣਿਆ ਹੀ ਨਹੀਂ ਸੀ ਵੀ ਇਸ ਟਾਈਪ ਦਾ ਨਸ਼ਾ, ਸਰੇਆਮ ਲੋਕ ਮਰ ਰਹੇ, ਸਿਰੰਜਾਂ ਨਾਲ ਹੱਥ ਦੇ ਵਿੱਚ ਮਰ ਰਹੇ। ਐਂਡ ਸੋ ਇਸ ਕਰਕੇ ਇਹ ਜਿਹੜੇ ਸਲੋਗਨਸ ਹੈ ਨਸ਼ੇ ਵਿਰੁੱਧ ਤੁਸੀਂ ਆਹ ਜੰਗ ਜਿਹੜਾ ਛੇੜ ਰੱਖਿਆ ਹੈ, ਇੱਕ ਤਾਂ ਡੇਟ ਵੀ ਉਹਨਾਂ ਨੇ ਦੇ ਦਿੱਤੀ ਸੀ 31 ਮਾਰਚ, I think ਉਹ ਤਾਂ ਚਲੋ ਵਿਡਰਾਅ ਕਰ ਲਈ। So it's a serious issue. And ਆਖਿਰ ਦੇ ਵਿੱਚ ਇੱਕ ਵਾਰੀ ਫੇਰ ਮੈਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕਹੂੰਗਾ, ਚੰਡੀਗੜ੍ਹ ਜਾਓ, ਆਪਣਾ ਸ਼ਹਿਰ ਮਸਾਂ ਠੀਕ ਠਾਕ ਕੀਤਾ ਸੀ, ਸਾਰੀ ਸੜਕਾਂ ਫੇਰ ਟੁੱਟ ਰਹੀ ਹੈ। ਜਿੱਥੇ ਤੁਹਾਨੂੰ ਲੱਗਦਾ ਹੈ ਕੋਈ ਠੱਗੀ ਠੋਰੀ ਹੋਈ ਹੈ, ਉਹਦੀ ਵਿਜੀਲੈਂਸ ਕਰਾ ਲਓ, 3 ਸਾਲ ਹੋ ਗਏ, ਪਰ ਮਤਲਬ ਕੁਝ ਗ੍ਰਾਂਟਾਂ ਲੈ ਕੇ ਆਓ। ਜੇ ਤੁਹਾਨੂੰ ਸਾਡੇ ਤੇ ਵਿਸ਼ਵਾਸ ਨਹੀਂ ਹੈ, ਉਹ ਲਗਵਾ ਲਓ, ਐਡਮਿਨਿਸਟ੍ਰੇਟਰ ਲਵਾ ਲਓ, ਪਰ ਸ਼ਹਿਰ ਦੇ ਹਾਲਾਤ ਇਸ ਤੋਂ ਹੋਰ ਤਾਂ ਬਦਤਰ ਨਾ ਹੋਣ ਦਿਓ। ਆਪਣੇ ਜਿਹੜੇ ਇਨਕੰਪਲੀਟ ਪ੍ਰੋਜੈਕਟਸ ਹੈ, ਉਹਨਾਂ ਨੂੰ ਕੰਪਲੀਟ ਕਰਾ ਲਓ। ਕਦੋਂ ਕਰਾਓਗੇ? 3.25 ਸਾਲ ਤਾਂ ਲੰਘ ਗਏ, ਕਦੋਂ ਕਰਾਓਗੇ? ਮਸਾਂ ਆਪਣਾ ਮਿਨੀ ਸੈਕਟਰੀਏਟ ਨੂੰ ਕੰਪਲੀਟ ਕਰਾ ਲਓ, ਆਪਣੇ ਨਵੇਂ ਗਰਾਊਂਡ, ਸ਼ਹਿਰ ਦੀ ਆਬਾਦੀ ਵੱਧ ਚੁੱਕੀ ਹੈ, ਜਿਹੜੇ ਆਪਣੇ ਪਾਰਕ ਬਣਾਣੇ ਉਹਨਾਂ ਨੂੰ ਕੰਪਲੀਟ ਕਰਾ ਲਓ, ਬਜਾਏ ਸਿਰਫ ਖਾਨਾ ਪੂਰਤੀ ਤੇ ਬਲੇਮ। ਤੇ ਮੈਨੂੰ ਤਾਂ ਆਹ ਵੀ ਨਹੀਂ ਸਮਝ ਆਉਂਦਾ ਵੀ ਅੱਜ ਦੇ ਦਿਨ ਸੱਤਾਧਾਰੀ ਮਤਲਬ ਕਹਿ ਰਹੇ ਨੇ ਕਾਰਪੋਰੇਸ਼ਨ ਨਹੀਂ ਕਰ ਰਹੀ। ਕਾਰਪੋਰੇਸ਼ਨ ਕੋਲੇ ਕੋਈ 2 ਰੁਪਈਆ ਤਾਂ ਦਿਓ, ਫਿਰ ਅਸੀਂ ਕਰਕੇ ਦਿਖਾਉਂਦੇ ਹਾਂ। ਕੁਝ ਗ੍ਰਾਂਟਾਂ ਤਾਂ ਲੈ ਕੇ ਆਓ, ਹਿੰਮਤ ਰੱਖੋ। ਸੋ ਇਹ ਆਪਣਾ ਅੱਜ ਦਾ ਇਸ਼ੂ ਸੀਗਾ। ਕੋਈ ਤੁਹਾਡੇ ਕੋਈ ਸਵਾਲ ਜਵਾਬ ਹੈ ਤੇ ਅਸੀਂ ਇੱਕ ਹੋਰ, ਅਸੀਂ ਮੇਰੇ ਖਿਆਲ ਪਿਛਲੇ ਸੈਸ਼ਨ ਦੇ ਵਿੱਚ, ਨਾਟ ਆ ਜਿਹੜਾ 2 ਦਿਨ ਦਾ ਡਰਾਮੇ ਵਾਲਾ ਸੈਸ਼ਨ ਨਹੀਂ, ਇਸ ਤੋਂ ਪਿਛਲੇ ਸੈਸ਼ਨ ਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਐਮਐਲਏ ਲੈਡ 5-5 ਕਰੋੜ ਰੁਪਈਆ ਹਲਕੇ ਵਾਸਤੇ ਦੇਵਾਂਗੇ। ਤੇ 25/4 ਨੂੰ ਅਸੀਂ ਮੇਅਰ ਸਾਹਿਬ ਹੋਰੀ, ਅਸੀਂ ਰਾਜੂ ਐਮਸੀ ਸਾਹਿਬ ਹੋਰੀ, ਸਾਰੇ ਅਸੀਂ ਗਏ ਸੀ ਤੇ ਉਹ 5 ਕਰੋੜ ਦੇ ਅਸੀਂ 4 ਕਰੋੜ ਦੇ ਲਗਭਗ ਪ੍ਰਪੋਜ਼ਲਸ ਦੇ ਕੇ ਆਏ ਸੀ। ਹੁਣ 25/4 ਨੂੰ ਦੇ ਕੇ ਆਏ ਸੀ, ਅੱਜ ਹੋ ਗਈ 25/7 ਹੋ ਗਈ ਹੈ।
ਮਤਲਬ ਕੋਈ ਨਾ ਤਾਂ ਕਿਸੇ ਨੇ ਸਾਨੂੰ ਰਿਵਰਟ ਬੈਕ ਕੀਤਾ, ਨਾ ਕੋਈ ਡੀਸੀ ਨੇ ਇਸ ਸਮੇਂ, ਮੇਰੇ ਖਿਆਲ ਡੀਸੀ ਨੇ ਸਾਨੂੰ ਨਾ ਤਾਂ ਕੋਈ ਇਨਫੋਰਮ ਕੀਤਾ ਜੀ ਉਹ ਕੀ ਬਣਿਆ ਉਹ ਚਿੱਠੀ ਦਾ, ਕੀ ਬਣਿਆ ਉਹ ਫੰਡਿੰਗ ਦਾ। ਮੈਂ ਕਈ ਵਾਰ ਫੋਲੋ ਕਰ ਲਿਆ। ਅਗੇਨ ਜਿਵੇਂ ਅੱਜ ਆਰਡਰ ਆਇਆ ਸੀ ਵੀ ਸਾਨੂੰ ਪਤਾ ਹੀ ਨਹੀਂ ਆਰਡਰ ਕੀ ਹੈ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਆਰਡਰ ਹੈ ਕੀ। ਸੋ ਆਹ ਤਾਂ ਸਰਕਾਰ ਦੇ ਹਾਲਾਤ।
ਸਰ, ਤੁਸੀਂ ਸੰਘਰਸ਼ ਦੀ ਗੱਲ ਕੀਤੀ ਹੈ, ਇੱਕ ਮਿੰਟ, ਇੱਕ ਸੰਘਰਸ਼ ਦੀ ਗੱਲ ਕੀਤੀ ਹੈ ਵੀ ਅਸੀਂ ਸੰਘਰਸ਼ ਕਰਾਂਗੇ ਯਦੀ ਨਾ ਕੋਈ ਕੰਮ ਹੋਇਆ। ਇਹ ਸੰਘਰਸ਼ ਆਪਾਂ ਟਾਈਮ ਨਾਲ ਕੀਤਾ ਹੁੰਦਾ ਤਾਂ ਸ਼ਾਇਦ ਸ਼ਹਿਰ ਦਾ ਵੀ ਕੁਝ ਭਲਾ ਹੋ ਜਾਂਦਾ।
ਨਹੀਂ ਤੇ ਸੰਘਰਸ਼ ਤਾਂ ਮੈਂ ਤਾਂ ਆਪਣੀ ਲੈਵਲ ਤੇ ਕਦੋਂ ਦਾ ਕਰ ਰਿਹਾ।
ਨਹੀਂ, ਇੱਕ ਸੰਘਰਸ਼ ਪ੍ਰੈਕਟੀਕਲ ਸਾਰੇ ਐਮਸੀਆਂ ਨੂੰ ਲੈ ਕੇ ਕਰਨਾ ਜੀ।
ਮੈਂ ਨਹੀਂ ਚਾਹੁੰਦਾ ਸੀ ਵੀ ਅਸੀਂ ਸੜਕਾਂ ਤੇ ਉਤਰੀਏ। ਹਰ ਇੱਕ ਵਿਧਾਨ ਸਭਾ ਸੈਸ਼ਨ ਦੇ ਵਿੱਚ ਮੈਂ ਗੱਲਾਂ ਰੱਖੀ, ਅੱਜ ਮੈਂ ਨਹੀਂ ਕਰ ਰਿਹਾ। ਹਰ ਇੱਕ ਸੈਸ਼ਨ ਦੇ ਵਿੱਚ ਪੁਰਾਣੀ ਚਿੱਠੀਆਂ ਲਿਖ ਲਿਖ ਮੰਤਰੀਆਂ ਕੋਲੇ ਜਾ ਜਾ, ਮੈਂ ਤਾਂ ਕਦੋਂ ਦਾ ਲੱਗਿਆ ਹੋਇਆ। ਬਟ ਹੁਣ ਜਦੋਂ ਮੈਂ ਵੇਖਦਾ, ਇੰਨੀ ਦਿਲ ਨੂੰ, ਆਤਮਾ ਨੂੰ ਸੱਟ ਵੱਜਦੀ ਹੈ ਵੀ ਯਾਰ ਜਿਹੜਾ ਸ਼ਹਿਰ ਨੂੰ ਆਪਾਂ ਗੰਦਗੀ ਚੋਂ ਕੱਢਿਆ ਸੀ, ਹੁਣ ਜਿਵੇਂ ਆਹ ਮਗਰ ਰੈਂਕਿੰਗ ਜੀ ਆਈ, ਇੰਨੀ ਪੀੜਾ ਹੁੰਦੀ ਹੈ ਵੀ ਯਾਰ ਮਸਾਂ ਸ਼ਹਿਰ ਨੂੰ ਰਹਿਣ ਲਾਇਕ ਬਣਾਇਆ ਸੀ। ਕਿਉਂਕਿ ਸੰਘਰਸ਼ ਮੈਂ, ਚਲੋ ਮੈਂ ਧਰਨਾ ਵੀ ਲਾ ਲਾਂਗਾ, 4 ਦਿਨ ਬਹਿ ਜਾਂਗੇ, 10 ਦਿਨ ਬਹਿ ਜਾਂਗੇ, ਪਰ ਜਦੋਂ ਤੱਕ ਸਰਕਾਰ ਕੋਆਪਰੇਟ, ਕੰਮ ਸਰਕਾਰ ਨੇ ਕਰਨਾ, ਗ੍ਰਾਂਟ ਤਾਂ ਸਰਕਾਰ ਨੇ ਦੇਣੀ ਹੈ। ਸੋ ਸੱਤਾਧਾਰੀਆਂ ਨੂੰ ਮੈਂ ਤਾਂ ਕਹਿ ਕੇ ਆ ਵੀ ਥੱਕ ਗਿਆ ਵੀ ਜਾਓ, ਨਾਂ ਤਾਂ ਤੁਹਾਡਾ ਹੀ ਹੋਊਗਾ। ਜਦੋਂ ਮੈਂ ਤੁਹਾਨੂੰ ਐਗਜ਼ਾਮਪਲ ਦਿੱਤਾ ਸੀ, ਜਦੋਂ ਪਿਛਲੇ ਪੰਜ ਐਮਐਲਏ ਸੀਗਾ, ਕੰਮ ਤਾਂ ਅਸੀਂ ਕਰਦੇ ਸੀ ਤੇ ਲੋਕਾਂ ਨੇ ਕ੍ਰੈਡਿਟ ਸਾਨੂੰ ਹੀ ਦਿੱਤਾ। ਤੇ ਕੰਮ ਇਹ ਕਰਨਗੇ ਤੇ ਲੋਕ ਕ੍ਰੈਡਿਟ ਤੁਹਾਨੂੰ ਹੀ ਦੇਣਗੇ। ਕੰਮ ਤਾਂ ਕਰੋ, ਸ਼ਹਿਰ ਨੂੰ ਤਾਂ ਨਾ ਡੁੱਬਣ ਦਿਓ, ਸ਼ਹਿਰ ਨੂੰ ਤਾਂ ਇੱਕ ਵਾਰੀ ਫਿਰ ਗੰਦਗੀ 'ਚ ਨਾ ਢਕੇਲੋ। ਕੰਮ ਤਾਂ ਕਰੋ, ਤੁਹਾਡੇ ਪੱਥਰ ਲਾਓ, ਸਾਰਾ ਕੁਝ ਕਰੋ, ਪਰ ਸ਼ਹਿਰ ਨੂੰ ਮਤਲਬ ਮਸਾਂ ਬਹੁਤ ਔਖਾ ਹੈ, ਮਤਲਬ ਬਾਰ-ਬਾਰ ਬਾਰ-ਬਾਰ ਸ਼ਹਿਰ ਨੂੰ ਠੀਕ ਕਰਨਾ ਤੇ ਮਤਲਬ ਫਿਰ ਹੌਸਲਾ ਟੁੱਟ ਜਾਂਦਾ ਹੈ ਮਤਲਬ ਭਾਈ। ਹਾਂਜੀ।
ਹਲਕਾ ਇੰਚਾਰਜ ਖੁਦ ਉਹਦੀ ਗਲੀ 'ਚ ਪਾਣੀ ਭਰ ਜਾਂਦਾ ਹੈ, ਸਾਡੇ ਪੱਤਰਕਾਰ ਨੂੰ ਬੁਲਾ ਕੇ ਦਿਖਾਉਂਦਾ ਹੈ ਵੀ ਆਹ ਦੇਖੋ ਜੀ, ਮੇਰੀ ਗਲੀ 'ਚ ਪਾਣੀ ਭਰ ਗਿਆ, ਨਗਰ ਨਿਗਮ ਨੂੰ ਵੀ ਇੰਤਜ਼ਾਮ ਨਹੀਂ ਹੈਗਾ।
ਤੇ ਉਹਨਾਂ ਨੂੰ ਆਹੀ ਨਹੀਂ ਪਤਾ ਵੀ ਹਲਕਾ ਇੰਚਾਰਜ ਜਿੰਨੀ ਮੇਰੀ ਜਦੋਂ ਸਾਨੂੰ ਤਾਕਤਾਂ ਦਿੱਤੀ ਹੋਈ ਸੀ, ਅਸੀਂ ਤਾਂ ਕਦੇ ਐਮਐਲਏ ਸਾਹਿਬ ਨੂੰ ਨਹੀਂ ਦੱਸਿਆ। ਅਸੀਂ ਤਾਂ ਮਤਲਬ ਚਲੋ ਉਸ ਟਾਈਮ ਸਾਰਿਆਂ ਦੇ ਸਾਹਮਣੇ ਕਿਵੇਂ ਪਾਣੀ ਨਿਕਲਦਾ ਸੀ। ਤੇ ਤੁਸੀਂ ਅਗਰ ਤੁਹਾਨੂੰ ਲੱਗਦਾ ਹੈ ਵੀ ਮੇਅਰ ਸਾਹਿਬ ਤੁਹਾਡੇ ਨਾਲ ਕੋਆਪਰੇਟ ਨਹੀਂ ਕਰਦੇ, ਸ਼ਹਿਰ ਤਾਂ ਤੁਹਾਡਾ ਵੀ ਹੈ, ਉਸ ਗਲੀ 'ਚ ਪਾਣੀ ਭਰਿਆ ਕਿਉਂ? ਕੁਐਸਚਨ ਤਾਂ ਆਹ ਹੈ। ਜੇ ਟਾਈਮਲੀ ਕੰਮ ਕੀਤਾ ਹੁੰਦਾ, ਜੇ ਤੁਸੀਂ ਵੇਖ ਲੈਂਦੇ ਤੇ ਤੁਹਾਨੂੰ ਪਤਾ ਲੱਗਦਾ ਵੀ ਮੇਅਰ ਸਾਹਿਬ ਲੈਟਸ ਸੇ ਕੰਮ ਨਹੀਂ ਕਰਦੇ, ਤੇ ਤੁਸੀਂ ਆਲਰੇਡੀ ਕਰਨਾ ਚਾਹੀਦਾ ਸੀ। ਤੁਸੀਂ ਓਵਰਰਾਈਡ ਕਰਕੇ, ਕਿਉਂਕਿ ਅੱਜ ਵੀ ਕਮਿਸ਼ਨਰ ਦੇ ਸਾਈਨ ਦੇ ਬਗੈਰ ਤਾਂ ਕੁਝ ਕੰਮ ਹੁੰਦਾ ਹੀ ਨਹੀਂ। ਮਤਲਬ ਮੇਅਰ ਸਾਹਿਬ ਤਾਂ ਫਾਈਲਾਂ ਭੇਜ ਭੇਜ, ਪਤਾ ਨਹੀਂ ਤੁਸੀਂ ਰਿਕਾਰਡ ਕਢਾ ਲਓ, I think ਸਾਰਾ ਕੁਝ ਈ ਸਿਸਟਮ 'ਚ ਹੋਣਾ ਹੈ ਜੀ, ਵੀ ਕਦੋਂ ਸਾਡੇ ਮੱਤੇ ਗਏ ਹੋਏ। ਤੇ ਤੁਸੀਂ ਉਹਦੇ ਤੇ ਐਕਸ਼ਨ ਕਿਉਂ ਨਹੀਂ ਲੈ ਰਹੇ? ਕਿਉਂ ਸੁੱਤੇ ਪਏ ਹੋ? ਤੁਹਾਡਾ ਜ਼ਿੰਮੇਵਾਰੀ ਨਹੀਂ ਹੈ? ਔਰ ਹਲਕਾ ਇੰਚਾਰਜ ਦਾ ਮਤਲਬ ਕੀ ਹੈ? ਜਿੰਨਾ ਮੇਰੇ ਸਮਝ ਲੱਗੀ, ਹਲਕਾ incharge mean you are in charge. ਤੇ ਫਿਰ ਇੰਚਾਰਜ ਹੋ ਤਾਂ ਇਹ ਨੌਬਤਾਂ ਆ ਕਿਉਂ ਰਹੀ ਹੈ? ਕਿਉਂ ਆ ਰਹੀ ਹੈ ਨੌਬਤ?
ਸੰਦੀਪ ਜੀ, ਇਹ ਫੋਟੋ ਤੁਸੀਂ ਦਿਖਾਈ ਹੈ ਨਸ਼ੇ ਵਾਲੀ, ਇਹਦੇ ਵਿੱਚ ਜਿਹੜੀ ਇੱਕ ਪਹਿਲੇ ਦਿਨ ਜਿਹੜੀ ਡੈਥ ਹੋਈ ਹੈ ਸੇਠ ਫਾਰਮ ਦੇ ਵਿੱਚ, ਇੰਜੈਕਸ਼ਨ ਜਿਹੜਾ ਉਹਦੇ ਪੇਟ ਦੇ ਵਿੱਚ ਲੱਗਿਆ ਸੀ, ਦੂਸਰੀ ਜਿਹੜੀ ਹੈ ਪਬਲਿਕ ਟਾਇਲਟ ਦੀ ਹੈ। ਦੋਨਾਂ ਦੇ ਵਿੱਚ ਹੈ ਜਿਹੜਾ ਪਹਿਲੇ ਵਾਰੀ ਜਿਹੜਾ ਹੈਗਾ ਉਹਦੇ ਚ ਬਾਈਟ ਆਉਂਦੀ ਹੈ ਡੀਐਸਪੀ ਤਜਿੰਦਰਪਾਲ ਸਿੰਘ, ਬੱਲੂਆਣਾ ਦੇ ਜਿਹੜੇ ਡੀਐਸਪੀ ਹੈ, ਕਿ ਉੱਥੇ ਜਿਹੜੀ ਸਿਰੰਜ ਉਹਨਾਂ ਨੂੰ ਮਿਲੀ ਨਹੀਂ, ਜਦੋਂ ਕਿ ਸਾਹਮਣੇ ਸੀ ਪੁਲਿਸ ਵੀ ਉੱਥੇ ਸੀ। ਦੂਸਰੇ 'ਚ ਵੀ ਉਹਨਾਂ ਵੱਲੋਂ ਦੱਸਿਆ ਜਾਂਦਾ ਕਿ ਉੱਥੋਂ ਕੋਈ ਚੀਜ਼ ਬਰਾਮਦ ਨਹੀਂ ਹੋਈ। ਕੀ ਕਾਰਨ ਕੀ ਹੈ ਕਿ ਅਗਰ ਪੁਲਿਸ ਜਿਹੜੀ ਹੈ ਸਾਹਮਣੇ ਚੀਜ਼ ਹੋਣ ਦੇ ਬਾਵਜੂਦ ਵੀ ਹੈ, ਉਹਨਾਂ ਦਾ ਇੱਕ ਬਿਆਨ ਆਉਂਦਾ, ਮੀਡੀਆ 'ਚ ਨਹੀਂ ਆਉਂਦਾ, ਸਿਰਫ ਆਪਣੇ ਸੋਸ਼ਲ ਮੀਡੀਆ ਤੇ ਇੱਕ ਪਲੇਟਫਾਰਮ ਤੇ ਉਹ ਜਾਰੀ ਕਰਦੇ ਹੈ। ਕੀ ਲੱਗਦਾ ਕੀ ਹੈ, ਕਾਰਨ ਕੀ ਹੈ?
ਗਿੱਲ ਸਾਹਿਬ, ਤੁਸੀਂ ਆਪ ਹੀ ਤੁਹਾਡੇ ਸਵਾਲ ਦਾ ਜਵਾਬ ਤੁਸੀਂ ਆਪ ਹੀ ਦਿੱਤਾ ਹੈ, ਕਿਉਂਕਿ ਪੁਲਿਸ ਦੇ ਉੱਤੇ ਇੰਨਾ ਪ੍ਰੈਸ਼ਰ ਹੈ, ਕਿਉਂਕਿ ਜਦੋਂ ਤੁਸੀਂ ਯਾਦ ਹੋਣਾ ਇਹਨਾਂ ਨੇ ਜਦੋਂ ਇੱਕ ਡੇਟ ਕੱਢੀ ਸੀ ਵੀ 31 ਮਾਰਚ ਨੂੰ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ, ਚਲੋ ਉਹ ਤਾਂ ਉਹਨਾਂ ਨੇ ਵਿਡਰਾਅ ਕਰ ਲਈ, ਬਟ ਉਹ ਕਾਗਜ਼ਾਂ ਦੇ ਵਿੱਚ, ਪ੍ਰੈਸ ਦੇ ਵਿੱਚ ਉਹ ਦਿਖਾਣਾ ਚਾਹੁੰਦੇ ਵੀ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਤਾ। ਸੋ ਇਸ ਤੋਂ ਮਾੜੀ ਕੀ ਗੱਲ ਹੋਊਗੀ ਵੀ ਆਹ ਜਿਹੜੀ ਫੋਟੋਗ੍ਰਾਫ ਹੈ, ਜਿਹੜੀ ਕਿ ਜੈਨੂਇਨ ਫੋਟੋਗ੍ਰਾਫ ਹੈ, ਪੁਲਿਸ ਆਪ ਮੰਨਦੀ ਵੀ ਫੋਟੋਗ੍ਰਾਫ ਜੈਨੂਇਨ ਹੈ। ਚਲੋ ਮੈਨੂੰ ਨਹੀਂ ਪਤਾ ਇਸ ਸਿਰਿੰਜ ਦੇ ਵਿੱਚ ਕੀ ਹੈ, ਪਰ ਹੁਣ ਇਸ ਡੈਥ ਨੂੰ ਵੀ ਤੁਸੀਂ ਜੇ ਡਿਨਾਈ ਕਰਦੇ ਹੋ ਵੀ ਆ ਡਰੱਗ ਰਿਲੇਟਡ ਨਹੀਂ ਹੈ, ਤੇ ਆ ਤਾਂ ਮਤਲਬ ਪੁਲਿਸ ਦੇ ਉੱਤੇ ਵੀ ਬਹੁਤ ਸਵਾਲ ਹੈ। ਇੱਥੇ ਆ ਜਿਹੜੀ ਇੱਥੇ ਇਹਦੇ ਵਿੱਚ ਵੀ ਸਿਰਿੰਜ ਨਾਲ ਪਈ ਸੀ। ਐਂਡ ਇਸ ਤੋਂ ਮਾੜੇ ਹਾਲਾਤ ਤਾਂ ਕੀ ਹੋਣਗੇ, ਪਰਸੋਂ ਆਪਣੇ ਦੈਨਿਕ ਭਾਸਕਰ ਇੱਕ ਖਬਰ ਟਵੀਟ ਕਰਦਾ ਹੈ ਕਿ ਵੀ ਅਬੋਹਰ ਦੇ ਵਿੱਚ ਡਾਕਾ ਪਿਆ ਹੈ, ਮਤਲਬ ਬੰਦੂਕ ਦਿਖਾ ਕੇ ਪੈਸੇ ਲੁੱਟੇ ਗਏ। ਠੀਕ ਹੈ ਜੀ, ਉਹ ਦੈਨਿਕ ਭਾਸਕਰ ਮੈਨੂੰ ਟੈਗ ਕਰ ਦਿੰਦੇ, ਮੈਂ ਉਹ ਖਬਰ ਪੜ੍ਹਦਾ, ਮੈਂ ਉਹਨੂੰ ਰੀਟਵੀਟ ਕਰਦਾ ਵੀ ਇਹ ਤਾਂ ਬਹੁਤ ਸੰਗੀਨ ਇਲਜ਼ਾਮ ਹੈ। ਉਹਦੇ ਬਾਅਦ ਪੁਲਿਸ ਐਕਸ਼ਨ 'ਚ ਆਂਦੀ ਹੈ, ਫਿਰ ਜਾ ਕੇ ਫਾਈਨਲੀ ਅਗਲੇ ਦਿਨ ਪਰਚਾ ਹੁੰਦਾ ਹੈ। ਸੋ ਕਹਿਣ ਦਾ ਭਾਵ ਹੈ, what is police doing? And ਜਿੰਨੀ ਮੇਰੀ ਨੌਲੇਜ ਹੈ ਉਹਦੇ ਵਿੱਚ ਤੋਂ ਬੰਦਾ ਜਿਹਦੇ ਪੈਸੇ ਖੋਹ ਕੇ ਲੈ ਕੇ ਗਏ, ਉਹ ਤਾਂ ਕਦੋਂ ਦਾ ਧੱਕੇ ਖਾ ਰਿਹਾ ਸੀਗਾ। So what is police doing? ਆ ਕੋਈ ਨਾਰਮਲ ਸਨੈਚਿੰਗ ਨਹੀਂ ਸੀ। ਚਲੋ ਮੈਂ ਨਾਰਮਲ ਸਨੈਚਿੰਗ ਨੂੰ ਸਮਝ ਆਂਦਾ ਵੀ ਚਲੋ ਇਗਨੋਰ ਹੋ ਗਈ ਜਾਂ ਕੋਈ ਡਿਲੇ ਹੋ ਗਿਆ ਕੰਮ, ਕੋਈ ਫੋਨ ਸਨੈਚਿੰਗ ਜਾਂ ਕੋਈ ਕਿਸੇ ਦੀ ਚੇਨ ਸਨੈਚਿੰਗ ਨਹੀਂ ਸੀ। ਆ ਬੰਦਾ ਜਾ ਕੇ ਹੋਟਲ ਦੇ ਵਿੱਚ ਉਹ ਕੋਈ ਆਪਣੀ ਬਿਜ਼ਨਸ ਕਰ ਰਹੇ ਸੀਗੇ ਤੇ ਬੰਦੂਕ ਦਿਖਾ ਕੇ ਉਹ ਮਤਲਬ ਪੈਸੇ ਖੋਹ ਕੇ ਜਾਂਦੇ। ਉਹ ਇਸ ਤੋਂ ਭਾਰੀ ਕੀ ਹੋਊਗਾ?
ਉਹਦੇ ਚ ਡੀਐਸਪੀ ਦਾ ਜਿਹੜਾ ਬਿਆਨ ਆਉਂਦਾ, ਉਹ ਤੋਂ ਪਹਿਲਾਂ ਵੈਰੀਫਾਈ ਨਹੀਂ ਹੈ। ਥੋੜੀ ਦੇਰ ਬਾਅਦ ਜਿਹੜਾ ਪਰਚਾ ਦਰਜ ਹੋ ਜਾਂਦਾ।
ਯੈਸ, ਐਂਡ ਇਸ ਤੋਂ ਵੱਡੀ ਗੱਲ, ਮਤਲਬ ਆਪਣੇ ਸ਼ਹਿਰ ਦੇ ਵਿੱਚ 10 ਦਿਨ ਪਹਿਲੇ ਇੰਨੀ ਵੱਡੀ ਵਾਰਦਾਤ ਹੁੰਦੀ, ਉਸ ਦਿਨ ਸੁਨੀਲ ਜੀ ਨੇ ਕੀ ਗੱਲ ਕਹੀ ਸੀ? ਸੁਨੀਲ ਜੀ ਨੇ ਆਹੀ ਗੱਲ ਕਹੀ ਸੀ, ਜਿਹੜਾ ਅੱਜ ਹੋ ਰਿਹਾ ਵੀ ਹੁਣ ਤਾਂ ਫੋਨ ਤੇ ਫੋਨ ਆਣਗੇ, ਉਹਦਾ ਕੀ ਹੈ? ਆ ਉਸੇ ਦਾ ਨਤੀਜਾ ਹੈ ਵੀ ਜਿਹੜਾ ਕੁਝ ਚੱਲ ਰਿਹਾ ਲਾਅ ਐਂਡ ਆਰਡਰ ਦੇ ਉੱਤੇ, ਮਤਲਬ ਆਪਣੇ ਤੋਂ ਨਾ ਤਾਂ ਛੋਟੇ ਕ੍ਰਾਈਮ ਕੰਟਰੋਲ ਹੋ ਰਹੇ, ਨਾ ਵੱਡੇ ਕ੍ਰਾਈਮ ਕੰਟਰੋਲ ਹੋ ਰਹੇ। So what is police doing? ਥਾਣੇ ਅੱਜ ਵੀ ਖਾਲੀ ਪਏ, ਥਾਣੇ ਅੱਜ ਵੀ ਖਾਲੀ ਪਏ। ਐਂਡ ਪੁਲਿਸ ਸਟੇਸ਼ਨਸ ਦੇ ਵਿੱਚ ਬਦਲੀਆਂ ਹੁੰਦੀ ਹੈ। ਐਂਡ ਆਪਣਾ ਜਿਹੜਾ ਸਿਟੀ 2 ਦਾ ਥਾਣਾ ਹੈ, ਉੱਥੇ ਕਾਫੀ ਟਾਈਮ ਤੋਂ ਐਸਐਚਓ ਨੂੰ ਤਾਂ ਚੇਂਜ ਹੀ ਨਹੀਂ ਕੀਤਾ ਜਾਂਦਾ। ਕਿਉਂ ਨਹੀਂ ਕੀਤਾ ਜਾਂਦਾ? ਸੀਰੀਅਸ ਕੁਐਸਚਨਸ ਹੈ ਵੀ ਰੂਟੀਨ ਦੇ ਵਿੱਚ SHO should be shifted, but ਆਪਣੇ ਸਿਟੀ 2 ਦੇ ਵਿੱਚ ਜਿਹੜੀ ਆਮ ਚਰਚਾ ਚੱਲਦੀ ਹੈ, ਉਹ ਸਾਰਿਆਂ ਦੇ ਸਾਹਮਣੇ ਕਿਉਂ ਚਰਚਾ ਚੱਲਦੀ ਹੈ? ਮੈਂ ਐਸਐਸਪੀ ਦੀ ਨੌਲੇਜ ਦੇ ਵਿੱਚ ਵੀ ਲੈ ਕੇ ਆਇਆ ਗੱਲ ਵੀ why is the SHO not being shifted? ਉਹਦੇ ਵਿੱਚ ਕੋਈ ਮਿਲੀ ਭੁਗਤ ਹੈ, ਕੋਈ ਕਿਸੇ ਦੇ ਵੈਸਟਡ ਇੰਟਰਸਟ ਹੈ? ਤੇ ਇਹ ਮਤਲਬ ਫਿਰ ਪੁਲਿਸ ਦੀ ਮਤਲਬ ਕੰਮ ਦੇ ਉੱਤੇ ਤਾਂ ਪ੍ਰਸ਼ਨ ਚਿੰਨ੍ਹ ਆ ਗਏ, ਲੋਕਾਂ ਦਾ ਵਿਸ਼ਵਾਸ ਟੁੱਟ ਰਿਹਾ। ਅੱਜ ਕਿਉਂ ਨਹੀਂ ਲੋਕ ਜਾ ਰਹੇ? ਮਤਲਬ ਉਹਨਾਂ ਤੋਂ ਨਾ ਅਗੇ ਛੋਟਾ ਕ੍ਰਾਈਮ ਨਾ ਵੱਡਾ ਕ੍ਰਾਈਮ ਸੋਲਵ ਹੋ ਰਿਹਾ, ਚੋਰੀਆਂ ਡਕੈਤੀਆਂ ਕੁਝ ਸੋਲਵ ਹੀ ਨਹੀਂ ਹੋ ਰਹੀ।
ਸਰ, ਪਿਛਲੇ 2 ਦਿਨਾਂ ਤੋਂ ਬਾਜ਼ਾਰਾਂ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ। ਕੱਲ ਬੱਸ ਸਟੈਂਡ ਦੇ ਮਗਰ ਹੋਈ ਹੈ, ਕੱਲ ਸ਼ਾਮ ਨੂੰ ਜਿਹੜਾ 11 ਨੰਬਰ ਬਾਜ਼ਾਰ 'ਚ ਹੋਈ ਹੈ, ਤੇ ਜਦੋਂ ਕੋਈ ਦੁਕਾਨਦਾਰਾਂ ਨੇ ਕਿਸੇ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਹਥਿਆਰ ਵਿਖਾ ਕੇ ਉਹਨਾਂ ਨੇ ਕਿਹਾ ਵੀ ਸਾਈਡ ਤੇ ਹਟ ਜਾਓ। ਦੁਕਾਨਦਾਰ ਇਸ ਤਰ੍ਹਾਂ ਡਰੇ ਹੋਏ ਨੇ ਜੀ, ਤੇ ਉਹ ਜਿਨ੍ਹਾਂ ਨੇ ਵੀਡੀਓ ਬਣਾਈ ਉਹਨਾਂ ਨੇ ਹਿੰਮਤ ਨਹੀਂ ਪੈ ਰਹੀ ਕਿ ਉਹ ਵੀਡੀਓ ਵੀ ਰਿਲੀਜ਼ ਕਰ ਦਿੰਦੀ। ਇਸ ਤਰ੍ਹਾਂ ਦੇ ਹਾਲਾਤ ਬਾਜ਼ਾਰਾਂ ਦੇ ਅੰਦਰ ਹੈ ਜੀ।
ਅਗੇਨ ਤੁਸੀਂ ਆਪ ਦਾ ਸਵਾਲ ਤੁਸੀਂ ਉਹਦਾ ਜਵਾਬ ਦੇ ਰਹੇ ਹੋ ਵੀ ਪੁਲਿਸ ਕੀ ਕਰ ਰਹੀ ਹੈ। ਅਬੋਹਰ ਸ਼ਹਿਰ, ਮੈਂ ਕਦੋਂ ਮੈਂ ਕਹਿ ਕੇ ਆਪਣੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਜ਼ਿਆਦਾ ਆਬਾਦੀ ਅਬੋਹਰ ਦੀ ਹੈ, ਤੇ ਇੱਥੇ ਥਾਣੇ, ਇੱਥੇ ਤਾਂ ਆਪਣੇ ਥਾਣੇ ਦਾ ਮਤਲਬ ਬੰਦੇ ਪੂਰੇ ਕਰ ਦਿਓ, ਥਾਣਿਆਂ ਦੇ ਵਿੱਚ ਜਿਹੜੀ ਜਿੰਨੀ ਕੁ ਨਫਰੀ ਹੈ ਉਹ ਤਾਂ ਪੂਰੇ ਕਰ ਦਿਓ। ਆਮ ਆਦਮੀ ਪਾਰਟੀ ਕੀ ਕਹਿੰਦੀ ਸੀ? ਵੀਆਈਪੀ ਕਲਚਰ ਖਤਮ ਕਰਾਂਗੇ। ਮੈਂ ਤਾਂ ਹੁਣ ਇੱਥੇ ਉਸ ਦਿਨ ਮੈਂ ਗਿਆ, ਉਹ ਚਾਰ ਤਿੰਨ ਬੰਦੇ ਜੇ ਬੈਠੇ ਸੀਗੇ, ਮੈਂ ਕਿਹਾ ਜੀ ਇਹ ਪੁਲਿਸ ਵਾਲੇ ਕੌਣ ਹੈ? ਉਹ ਕਹਿੰਦੇ ਜੀ ਕੋਈ ਨਏ ਮਾਰਕੀਟ ਕਮੇਟੀ ਦੇ ਬਣੇ ਚੇਅਰਮੈਨ ਸਾਹਿਬ, ਉਹਨਾਂ ਦੇ ਗਨਮੈਨ।
ਸੰਦੀਪ ਜੀ, ਇੱਕ ਬਹੁਤ ਵੱਡਾ ਪੰਜਾਬ ਦਾ ਮੁੱਦਾ ਹੈ, ਤੁਸੀਂ ਨੁਮਾਇੰਦਗੀ ਕਰ ਰਹੇ ਹੋ ਵਿਧਾਨ ਸਭਾ 'ਚ ਤੇ ਤੁਸੀਂ ਖੇਤੀਬਾੜੀ ਨਾਲ ਵੀ ਜੁੜੇ ਹੋ।
ਯਾਰ ਮਤਲਬ ਹਾਂਜੀ। ਹਾਂਜੀ।
ਜਿਹੜਾ ਲੈਂਡ ਪੂਲਿੰਗ ਬਿੱਲ ਹੈ, ਇਹ ਸਹੀ ਹੈ ਜਾਂ